ਜੀ, ਕਸਬਾ ਘਨੌਰ 'ਚ ਸੀਵਰੇਜ ਦੀ ਦਹਾਕਿਆਂ ਤੋਂ ਚੱਲੀ ਆ ਰਹੀ ਮੰਗ ਨੂੰ ਅੱਜ ਤੁਸੀਂ ਨੇਪਰੇ ਚੜ੍ਹਾਉਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਕਿੰਨੀ ਗ੍ਰਾਂਟ ਆਈ ਹੈ ਤੇ ਕੀ ਕੀ ਕੰਮ ਹੋਣਗੇ?
ਬਹੁਤ ਬਹੁਤ ਧੰਨਵਾਦ ਜੀ ਹਲਕਾ ਘਨੌਰ ਦੇ ਵੋਟਰਾਂ ਦਾ, ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਦਾ, ਜਿਨ੍ਹਾਂ ਨੇ ਬੜੇ ਲੰਮੇ ਸਮੇਂ ਤੋਂ ਜਿਹੜੀ ਮੰਗ ਅੜੀ ਆਉਂਦੀ ਸੀ। ਘਨੌਰ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਸੀਵਰੇਜ ਦੀ ਸਮੱਸਿਆ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ, ਕਿਉਂਕਿ ਜਿਹੜਾ ਹਲਕੇ ਘਨੌਰ ਦੇ ਵਿੱਚ ਮੰਡੌਲੀ ਪ੍ਰੋਜੈਕਟ ਲੱਗਾ ਸੀ, ਉਹਦੇ ਵਿੱਚ ਘਨੌਰ ਨੂੰ ਨਹੀਂ ਸੀ ਜੋੜਿਆ ਗਿਆ। ਸੋ WTP, water treatment plant ਅਤੇ STP, sewerage treatment plant ਦਾ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਜਿਹੜਾ ਉਹ ਆਪਾਂ ਪਹਿਲਾਂ ਸ਼ੁਰੂ ਕੀਤਾ ਸੀ, ਆਲਮੋਸਟ ਉਹਦਾ ਨੇਪਰੇ ਚੜ੍ਹ ਚੱਲਿਆ। ਜਿਹੜੀ ਘਨੌਰ ਦੀ ਨਿਕਾਸੀ ਦੀ ਜਿਹੜੀ ਸਮੱਸਿਆ ਸੀਗੀ, ਸੀਵਰੇਜ ਦੀ ਸਮੱਸਿਆ, ਉਹ ਬੜੀ ਜਲਦੀ ਤੇ ਛੱਪੜ ਦਾ ਜਿਹੜਾ ਕੰਮ ਹੈ ਉਹ ਵੀ ਨੇਪਰੇ ਚੜ੍ਹ ਜਾਏਗਾ, ਸਫਾਈ ਹੋ ਜਾਏਗੀ ਦੁਬਾਰਾ, ਉਹਦੇ ਵੀ ਜਿਹੜੇ ਫੰਡ ਜਿਹੜੇ ਐਲੋਕੇਟ ਹੋ ਗਏ ਆ। ਜਿਹੜਾ ਅੱਜ ਜਿਹੜਾ ਆਪਾਂ ਉਦਘਾਟਨ ਕੀਤਾ, ਇਹ ਆਪਾਂ ਪੀਣ ਵਾਲੇ ਪਾਣੀ ਦੀ ਜਿਹੜੀ ਪਾਈਪਲਾਈਨ ਘਨੌਰ ਦੇ ਚਾਰ ਚੁਫੇਰੇ ਪੈਣੀ ਹੈ ਤੇ ਉਸ ਤੋਂ ਇਹ ਦੋ ਹਿੱਸਿਆਂ ਦੇ ਵਿੱਚ ਕੰਮ ਹੋਵੇਗਾ। ਇੱਕ ਪਾਈਪਲਾਈਨ ਦਾ 7.2 ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ ਚਾਰ ਚੁਫੇਰੇ, ਇਹ ਜਿਹੜਾ 3.5 ਕਰੋੜ ਰੁਪਏ ਦਾ ਕੰਮ ਹੈ। ਜਿਹੜਾ ਦੂਸਰਾ WTP ਦਾ, ਉਹ 14 ਕਰੋੜ ਦਾ ਕੰਮ ਹੈ। ਇਹ ਟੋਟਲ 17 ਕਰੋੜ 50 ਲੱਖ ਦੇ ਜਿਹੜੇ ਦੋਨੋਂ ਕੰਮ ਨੇ, ਜਿਹਦੇ ਨਾਲ ਪੀਣ ਵਾਲੇ ਪਾਣੀ ਦੀ ਸਮੱਸਿਆ ਘਨੌਰ ਦੀ ਜਿਹੜੀ ਉਹ ਹੱਲ ਹੋ ਜਾਏਗੀ। ਸੋ ਬਾਕੀ ਹੁਣ ਤੱਕ ਦੇ ਜਿਹੜੇ ਕੰਮ ਨੇ ਉਹ ਮੁਕੰਮਲ ਕੰਮ ਜਿਹੜੇ ਕੰਮ ਕੁਛ ਤਾਂ ਮੁਕੰਮਲ ਹੋ ਗਏ ਆ, ਕੁਛ ਰਹਿੰਦੇ ਆ। ਇਹ ਜਿਹੜਾ ਟੋਟਲ 532.65 ਜਿਹੜਾ ਘਨੌਰ ਕਮੇਟੀ ਨੂੰ ਜਿਹੜਾ ਫੰਡ ਹੁਣ ਤੱਕ ਆ ਗਏ ਆ, ਜਿਹੜੇ ਕੰਮ ਚੱਲਦੇ ਨੇ, ਚਾਹੇ ਉਹਦੇ ਵਿੱਚ ਪਾਰਕ ਦਾ ਕੰਮ ਹੈ, ਚਾਹੇ ਉਹਦੇ ਵਿੱਚ ਸਟੇਡੀਅਮ ਦਾ ਕੰਮ ਹੈ, ਚਾਹੇ ਉਹਦੇ ਵਿੱਚ ਗਊਸ਼ਾਲਾ ਦਾ ਕੰਮ ਹੈ, ਚਾਹੇ ਹੋਰ ਗਲੀਆਂ ਨਾਲੀਆਂ ਦੇ ਕੰਮ ਨੇ, ਸਟਰੀਟ ਲਾਈਟਾਂ ਦੇ ਕੰਮ ਨੇ, ਬੱਸ ਸਟੈਂਡ ਦਾ ਕੰਮ ਸੀ। ਸੋ ਬੜੀ ਜਲਦੀ ਜਿਹੜੇ ਰਹਿੰਦੇ ਘਨੌਰ ਦੇ, ਮੈਨੂੰ ਲੱਗਦਾ ਇਸ ਤੋਂ ਬਾਅਦ ਕੋਈ ਸ਼ਾਇਦ ਕੰਮ ਘਨੌਰ ਦਾ ਰਹਿ ਨਹੀਂ ਜਾਣਾ, ਕਿਉਂਕਿ ਸਾਰੇ ਕੰਮ ਜਿਹੜੇ ਉਹ ਮਸਲੇ ਜਿਹੜੇ ਹੱਲ ਹੋ ਜਾਣਗੇ। ਜੇ ਕੋਈ ਫਿਰ ਵੀ ਕੰਮ ਰਹਿੰਦਾ ਹੋਇਆ ਤਾਂ ਜੋ ਆਪਾਂ ਜਨਤਾ ਦੇ ਨਾਲ, ਪਬਲਿਕ ਦੇ ਨਾਲ ਵਾਅਦਾ ਕੀਤਾ ਸੀ, ਉਹ ਵੀ ਜਿਹੜਾ ਜਲਦੀ ਪੂਰਾ ਕਰਦੇ। ਬਹੁਤ ਬਹੁਤ ਸਾਰੇ ਮੀਡੀਆ ਵਾਲਿਆਂ ਦਾ, ਘਨੌਰ ਵਾਲੀ ਸਾਰੀ ਟੀਮ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਡਾਕਟਰ ਰਵਜੋਤ ਜੀ ਦਾ, ਸਾਡੇ ਈਓ ਸਾਹਿਬ ਦਾ, ਐਕਸੀਅਨ ਸਾਹਿਬ ਦਾ, ਐਸਡੀਓ ਸਾਹਿਬ ਦਾ, ਸਾਰੇ ਮਹਿਕਮੇ ਦਾ, ਸਾਡੇ ਸਾਰੇ ਸੀਨੀਅਰ ਅਫਸਰ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੀਵਰੇਜ ਦੇ ਕੰਮਾਂ ਦੇ ਉਦਘਾਟਨ ਕੀਤੇ ਹੈ, ਉਹਦੇ 'ਚ ਕਿੰਨੇ ਕੁ ਕੰਮ ਹੋਣਗੇ ਤੇ ਕਦੋਂ ਸ਼ੁਰੂ ਹੋਣੇ, ਕਦੋਂ ਤੱਕ ਉਹਨਾਂ ਦੀ ਲਾਸਟ ਡੇਟ ਹੈ?
ਜਿਹੜਾ ਅੱਜ ਕੰਮ ਦਾ ਉਦਘਾਟਨ ਕੀਤਾ, ਇਹ ਵਾਟਰ ਟਰੀਟਮੈਂਟ ਪਲਾਂਟ ਸੀਗਾ। ਵਾਟਰ ਟਰੀਟਮੈਂਟ ਪਲਾਂਟ ਅਤੇ ਪਾਣੀ ਦੀ ਪਾਈਪਲਾਈਨਾਂ, ਦੋ ਕੰਮ ਹੋਣੇ ਆ, ਜਿਸ 'ਚ ਦੋ ਫੇਜ਼ ਕੰਮ ਹੋਣਾ। ਪਹਿਲੇ ਫੇਜ਼ ਦਾ ਕੰਮ ਅੱਜ ਤੋਂ ਹੀ ਸ਼ੁਰੂ ਹੋ ਗਿਆ, ਇਹ ਕੰਮ ਅਲੋਟ ਹੋ ਗਿਆ ਸੀਗਾ। ਇਹ ਕੰਮ ਤਕਰੀਬਨ 3.5 ਕਰੋੜ ਦਾ ਹੈਗਾ। ਇਸ ਤੋਂ ਇਲਾਵਾ ਇੱਕ 14 ਕਰੋੜ ਦਾ ਕੰਮ ਹੈ WTP ਦਾ, ਜਿਹੜਾ 2 ਮਹੀਨੇ ਤੱਕ ਸ਼ੁਰੂ ਹੋਊਗਾ, ਜਿਹਦੇ ਲਈ ਵੀ ਸਾਰੀ DPRਾਂ, DNAਟੀਆਂ ਤਿਆਰ ਹੋ ਚੁੱਕੀਆਂ। ਬਸ ਆਹ ਜਿਹੜੇ ਇਲੈਕਸ਼ਨ ਹੋਣਗੇ, ਇਲੈਕਸ਼ਨ ਤੋਂ ਬਾਅਦ ਉਹ ਕੰਮ ਅਲੋਟ ਹੋ ਕੇ ਉਹ ਕੰਮ ਸਟਾਰਟ ਹੋ ਜਾਏਗਾ। ਇਸ ਤੋਂ ਪਹਿਲਾਂ ਜਿਹੜਾ ਕੰਮ ਦਾ ਉਦਘਾਟਨ ਕੀਤਾ ਸੀ, ਉਹ ਸੀਵਰੇਜ ਦੇ ਕੰਮ ਦਾ ਸੀਗਾ, ਜਿਹੜੀ ਰਾਈ ਜ਼ਮੀਨ ਪਾਈ ਹੈ। ਉਹ ਕੰਮ ਮੁਕੰਮਲ ਹੋਣ ਨੂੰ ਆ ਗਿਆ। ਉਹ 15/12 ਤੱਕ ਆਪਾਂ ਕੰਮ ਦਾ ਹੋਣਾ ਮੁਕੰਮਲ ਹੋ ਕੇ ਉਹਦਾ ਉਦਘਾਟਨ ਕਰਾਂਗੇ, ਉਹ ਕੰਮ ਦੀ ਸ਼ੁਰੂਆਤ ਹੋ ਜਾਏਗੀ।